ਆ ਜਿਹੜੇ ਨਿੱਕੀ ਨਿੱਕੀ ਉਮਰ ਦੇ ਨਿਆਣੇ ਚੱਕੀ ਫਿਰਦੇ ਨੇ ਮੋਟਰਸਾਈਕਲ ਜਾਂ ਫਿਰ ਸਕੂਟਰੀਆਂ, ਤਾਂ ਫਿਰ ਇਹ ਖਬਰ ਜ਼ਰਾ ਮਾਪੇ ਵੀ ਧਿਆਨ ਨਾਲ ਦੇਖ ਲੈਣ ਤੇ ਦੱਬ ਕੇ ਕਰ ਦੇਣ ਸ਼ੇਅਰ, ਤਾਂ ਕਿ ਤੁਹਾਨੂੰ ਵੀ ਪਤਾ ਲੱਗ ਸਕੇ ਕਿ ਜੇਕਰ ਤੁਸੀਂ ਆਪਣੇ ਨਿਆਣਿਆਂ ਨੂੰ ਪਹਿਲਾਂ ਹੀ ਵਾਹਨ ਦੇ ਦਿੰਦੇ ਹੋ ਤਾਂ ਫਿਰ ਇਸ ਦਾ ਅੰਜਾਮ ਕੀ ਹੋਵੇਗਾ। ਮਾਮਲਾ jalandhar ਤੋਂ ਸਾਹਮਣੇ ਆਇਆ। jalandhar ਦੇ ਵਿੱਚ ਮੋਟਰਸਾਈਕਲ ਦੇ ਉੱਤੇ ਤਿੰਨ ਛੋਟੀ ਜਿਹੀ ਉਮਰ ਦੇ ਮੁੰਡਿਆਂ ਦੇ ਵੱਲੋਂ ਇੱਥੇ ਹੁੱਲੜਬਾਜ਼ੀ ਕੀਤੀ ਜਾ ਰਹੀ ਸੀ, ਜਿਸ ਦਾ ਕਿ ਗੱਡੀ ਵਿੱਚ ਬੈਠੇ ਇੱਕ ਰਾਹਗੀਰ ਦੇ ਵੱਲੋਂ ਵੀਡੀਓ ਬਣਾਇਆ ਤੇ ਵੀਡੀਓ ਨੂੰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕਰ ਦਿੱਤਾ। ਵੀਡੀਓ ਇੰਨਾ ਕੁ ਜ਼ਿਆਦਾ ਵਾਇਰਲ ਹੋ ਗਿਆ ਕਿ ਹੁਣ ਇਹਨਾਂ ਤਿੰਨੇ ਮੁੰਡਿਆਂ ਨੂੰ ਚੰਗਾ ਸਬਕ ਸਿਖਾਇਆ ਗਿਆ। ਕੀ ਸਬਕ ਸਿਖਾਇਆ ਉਹ ਵੀ ਦੱਸਾਂਗੇ ਤੇ ਨਾਲੇ ਮਾਪਿਆਂ ਦੇ ਨਾਲ ਕੀ ਹੋਇਆ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਵੀਡੀਓ ਦੇਖਦੇ ਹਾਂ। ਦੱਸ ਦਈਏ ਕਿ jalandhar ਦੇ ਪਠਾਨਕੋਟ ਬਾਈਪਾਸ ਤੇ ਦੁਆਬਾ ਚੌਂਕ ਦੇ ਰੋਡ ਦੇ ਉੱਤੇ ਇੱਕ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਮੁੰਡੇ ਬੈਠੇ ਸੀ, ਹੁੱਲੜਬਾਜ਼ੀ ਕਰ ਰਹੇ ਸੀ ਤੇ ਰਾਹਗੀਰਾਂ ਨੇ ਜਦੋਂ ਵੀਡੀਓ ਬਣਾ ਕੇ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਕੀਤੀ ਤਾਂ ਵਾਇਰਲ ਵੀਡੀਓ ਪੁਲਿਸ ਤੱਕ ਪਹੁੰਚ ਗਈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਮੁੰਡਿਆਂ ਨੂੰ ਸਣੇ ਪਰਿਵਾਰ ਥਾਣੇ ਦੇ ਵਿੱਚ ਬੁਲਾਇਆ। ਪਹਿਲਾਂ ਤਾਂ ਇਹਨਾਂ ਦਾ ਭਾਰੀ ਚਲਾਨ ਕੱਟਿਆ ਤੇ ਨਾਲ ਹੀ ਮਾਪਿਆਂ ਨੂੰ ਚੰਗੀ ਚੇਤਾਵਨੀ ਵੀ ਦਿੱਤੀ ਹੈ ਤਾਂ ਕਿ ਆਪਣੇ ਬੱਚਿਆਂ ਨੂੰ ਵਾਹਨ ਦੇਣ ਤੋਂ ਪਹਿਲਾਂ ਸੌ ਵਾਰ ਸੋਚਣਗੇ।
ਸਰ, ਕੀ ਹੈ ਜੀ ਮਾਮਲਾ ਪੂਰਾ?
ਇਹ ਸੋਸ਼ਲ ਮੀਡੀਆ ਤੇ ਨਾ ਇੱਕ ਵੀਡੀਓ ਵਾਇਰਲ ਹੋਈ ਇਹਨਾਂ ਦੇ ਬੱਚਿਆਂ ਦੀ। ਇਹ ਤਿੰਨੇ ਜਾਣੇ ਜਾ ਰਹੇ ਸੀ ਤੇ ਹੁੱਲੜਬਾਜ਼ੀ ਕਰਦੇ ਜਾਂਦੇ ਸੀ, ਤੇ ਉਹ ਹੁੱਲੜਬਾਜ਼ੀ ਨਾਲ ਇਹ ਵੀ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਸੀ, ਜਿਹੜਾ ਦਾ ਆਪਣਾ ਵੀ ਹੋ ਸਕਦਾ ਸੀ, ਰਾਹ ਜਾਂਦੇ ਦਾ ਵੀ ਹੋ ਸਕਦਾ ਸੀ। ਇਸ ਕਰਕੇ ਇਹਨਾਂ ਨੂੰ ਇੱਥੇ ਬੁਲਾਇਆ ਵਾ। ਇਹਨਾਂ ਦਾ ਅਹ, ਕਾਨੂੰਨ ਦੇ ਮੁਤਾਬਕ ਥੋੜ੍ਹਾ ਜਿਹਾ ਚਲਾਨ ਵੀ ਕੀਤਾ ਗਿਆ, ਪਰ ਫਿਰ ਵੀ ਇਹਨਾਂ ਦੇ ਮਾਂ ਪਿਓ ਨੇ ਗਲਤੀ ਮੰਨੀ ਆ ਵੀ ਕਿਤੇ ਵੀ ਅਸੀਂ ਬੱਚੇ ਸਾਡੇ ਛੋਟਿਆਂ ਦੀ ਗਲਤੀ ਮਾਫੀ ਦਿੱਤੀ ਆ ਵੀ ਇਹਨਾਂ ਨੂੰ, ਤੇ ਗਾਂਹ ਤੋਂ ਇਹੋ ਜਿਹੀ ਗੱਲ, ਅਹ, ਹੁੱਲੜਬਾਜ਼ੀ ਨਹੀਂ ਕਰਨਗੇ ਤੇ ਨਾ ਹੀ ਇਹਨਾਂ ਨੂੰ ਵੀ ਕਰ ਦੇਵਾਂਗੇ ਜੀ ਗਾਂਹ ਤੋਂ। ਤੇ ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ, ਤੁਸੀਂ ਵੀ ਆਪਣੇ ਬੱਚਿਆਂ ਨੂੰ ਵੀ ਕੋਈ ਵੀ ਕਰਨਾ ਦਿਓ ਜਿੰਨਾ ਕੋਈ ਘਟਨਾ ਵਾਪਰ ਜਾਵੇ ਅਣਹੋਣੀ ਦੁਬਾਰਾ।
ਸੋ ਦੱਸ ਦਈਏ ਕਿ ਪ੍ਰਸ਼ਾਸਨ ਦੇ ਵੱਲੋਂ ਪਹਿਲਾਂ ਹੀ ਕਿਹਾ ਗਿਆ ਕਿ ਘੱਟ ਉਮਰ ਦੇ ਮੁੰਡਿਆਂ ਨੂੰ ਜਿਹੜਾ ਕਿ ਬ- ਕੋਈ ਵੀ ਵਾਹਨ ਨਾ ਦਿੱਤਾ ਜਾਵੇ, ਇਸ ਦੇ ਨਾਲ ਮਾਪਿਆਂ ਨੂੰ ਵੀ ਬਰਾਬਰ ਹੀ ਜਿਹੜਾ ਕਿ ਸਜ਼ਾ ਉਹ ਦਿੱਤੀ ਜਾਵੇਗੀ। ਪਰ ਇਸ ਦੇ ਬਾਵਜੂਦ ਵੀ ਦੇਖਿਆ ਜਾ ਰਿਹਾ ਹੈ ਕਿ ਮਾਪਿਆਂ ਦੇ ਵੱਲੋਂ ਆਪਣੇ ਨਿਆਣਿਆਂ ਨੂੰ ਵਾਹਨ ਦਿੱਤੇ ਜਾ ਰਹੇ ਨੇ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।